ਇਸ ਟਾਈਮ ਖੜੇ ਆ ਜੀ ਜੀਰਾ ਹਲਕੇ ਦਾ ਪਿੰਡ ਹੈ ਖੰਨਾ, ਤੇ ਆ ਵਿਕਾਸ ਹੋ ਰਿਹਾ ਜੀ ਜੀ ਖੰਨੇ ਪਿੰਡ ਦੇ ਵਿੱਚ। ਤੇ ਹਾਂਜੀ ਵੀਰ ਜੀ, ਕਿਵੇਂ MLA ਸਾਹਿਬ ਕਰਾ ਰਹੇ ਨੇ ਕਿ ਕਿਵੇਂ ਵਿਕਾਸ ਜਿਹੜਾ ਤੁਹਾਡਾ ਇਹ ਹੋ ਰਿਹਾ ਹੈ?
ਨਹੀਂ ਜੀ ਨਹੀਂ, MLA ਸਾਹਿਬ ਕੁਝ ਨਹੀਂ ਕਰਵਾ ਰਹੇ, ਪਿੰਡ ਆਪਦੇ ਤੌਰ ਤੇ ਕਰ ਰਿਹਾ, ਪੰਚਾਇਤ ਵੀ ਨਹੀਂ ਕਰਾ ਰਹੀ ਗੀ।
ਅੱਛਾ।
ਇਹ ਜਿਹੜੇ ਇੱਥੇ ਸਾਡੇ ਮਤਲਬ ਮਹੱਲੇ ਵਾਲੇ ਲੋਕ ਆ, ਇਹਨਾਂ ਨੇ ਆਪਦੇ ਕੋਲੋਂ ਉਗਰਾਹੀ ਇਕੱਠੀ ਕੀਤੀ ਆ ਤੇ ਆਪਦੇ ਤੌਰ ਤੇ ਕਰ ਰਹੇ, ਨਾ ਕੋਈ ਪੰਚਾਇਤ ਕੁਝ ਕਰ ਰਹੀ ਆ, ਨਾ ਕੋਈ ਸ- ਆਪਣਾ MLA ਕੁਝ ਕਰ ਰਿਹਾ, ਪ੍ਰਸ਼ਾਸਨ ਕੁਝ ਨਹੀਂ ਇੱਥੇ।
ਹਾਂ। ਲੋ- ਨਹੀਂ ਫਿਰ ਬ- ਲੋਕਾਂ ਨੇ ਬਦਲਾਅ ਲਿਆਂਦਾ, ਬਦਲਾਅ ਕਿਵੇਂ ਫਿਰ ਕਿਵੇਂ ਦੇਖਦੇ ਹੋ ਬਦਲਾਅ ਨੂੰ?
ਬੜਾ ਬੁਰਾ ਹਾਲ ਆ ਸਾਡੇ ਇੱਥੇ। ਬਦਲਾਅ ਜਿਹੜਾ ਨਾਂ ਦਾ ਹੀ ਬਦਲਾਅ ਜੀ ਕੋਈ।
ਹੈ?
ਬਦਲਾਅ ਨਾਂ ਦਾ ਹੀ ਆ, ਮੂੰਹ ਨਾਲ ਕਹਿ ਲਓ ਬੱਬਾ ਦੱਦਾ ਲੱਲੇ ਕੰਨਾ ਐੜਾ।
ਅੱਛਾ, ਹਾਂ।
ਮੂੰਹ ਨਾਲ ਬਦਲਾਅ, ਉਵੇਂ ਕੋਈ ਬਦਲਾਅ ਨਹੀਂਗਾ।
ਅੱਛਾ, ਤੇ ਇਹ ਫਿਰ ਹੁਣ ਇਹ ਜਿਹੜਾ ਤੁਹਾਡੇ ਆ ਬਣਿਆ ਪਿਆ ਇੱਥੇ, ਮੈਂ ਸੁਣਿਆ ਤੁਸੀਂ ਪਿਛਲੇ ਦਿਨ ਇੱਕ ਕਹਿ ਰਹੇ ਸੀ ਇੱਥੇ ਬਤਕਾਂ ਬੁਤਕਾਂ ਵੀ ਲਿਆ ਕੇ ਛੱਡਣ ਲੱਗੇ ਸੀਗੇ।
ਆਹ ਅਸੀਂ ਝੋਨਾ ਲਾਉਣ ਦੀ ਸਕੀਮ ਬਣਾਈ ਸੀ ਕਿ ਉਹ ਮੁੜ ਕੇ ਕੈਂਸਲ ਕਰਤੀ, ਫਿਰ ਬਗਤਾਂ ਲਿਆਂਦੀਆਂ, ਉਹ ਵੀ ਮੋੜਤੀਆਂ।
ਅੱਛਾ।
ਹੁਣ ਅਸੀਂ ਆਪ ਹੀ ਪੈਸੇ ਇਕੱਠੇ ਕਰਕੇ ਤੇ ਮਿੱਟੀ ਪਾਤੀ ਆ।
ਅੱਛਾ।
ਹਾਂ।
ਤੇ MLA ਫਿਰ ਕੋਈ ਨਹੀਂਗਾ?
ਕੁਛ ਨਹੀਂ ਜੀ, ਕਿਸੇ ਕੋਈ ਸਰਕਾਰ ਕੋਈ ਸੁਣ- ਸੁਣਵਾਈ ਨਹੀਂ ਸਾਡੀ ਇੱਥੇ।
ਅੱਛਾ, ਤੇ ਇਹ ਫਿਰ ਹੁਣ ਕਿਵੇਂ ਫਿਰ ਇਹ ਰੱਬ ਆਸਰੇ ਚੱਲ ਰਿਹਾ ਕੰਮ?
ਰੱਬ ਆਸਰੇ, ਰੱਬ ਆਸਰੇ।
ਹੈਂ?
ਰੱਬ ਆਸਰੇ, ਰੱਬ ਆਸਰੇ।
ਤੇ ਗਾਂਹ ਫਿਰ ਕੇਜਰੀਵਾਲ ਕਹਿੰਦਾ ਫੇਰ ਜਾ ਕੇ ਨਾ ਪੰਜਾਬ ਚ ਆ ਜਾਣਾ, ਕਿਵੇਂ ਆਊਗਾ ਕਿ ਨਹੀਂ ਆਊ?
ਔਖਾ ਜੀ, ਔਖਾ।
ਹੈਂ?
ਔਖਾ, ਔਖਾ, ਬਹੁਤ ਔਖਾ।
ਹੁਣ ਗਾਂਹ ਕਿਹਨੂੰ ਬਣਾਉਣਾ ਚਾਹੁੰਦੇ ਜੇ, ਕਿਹਨੂੰ ਮੌਕਾ ਦੇਣਾ ਚਾਹੁੰਦੇ ਜੇ?
ਇਹ ਤਾਂ ਮੌਕਾ ਹੀ ਦੱਸੂਗਾ ਜੀ।
ਹੈਂ?
ਗਾਂਹ ਤਾਂ ਮੌਕਾ ਹੀ ਦੱਸੂਗਾ। ਬਾਕੀ ਲੋਕ ਜਿਹੜੇ ਵਿਕਾਸ ਦਾ ਮੁੱਲ ਪੈਣਾ, ਵਿਕਾਸ ਦੇ ਕੋਈ ਕਰ ਨਹੀਂ ਰਹੇ ਤਾਂ ਵਿਨਾਸ਼ ਕਰ ਰਹੇ ਆ, ਪੈਸੇ ਇਕੱਠੇ ਕਰ ਰਹੇ ਆ ਜਿੰਨੇ ਮਰਜ਼ੀ।
ਅੱਛਾ।
ਉਹਨਾਂ ਨੂੰ ਪਤਾ ਗਾਂਹ ਅਸੀਂ ਤਾਂ
ਨਹੀਂ ਕੱਟੇਗੀ। ਪੈਸੇ ਕਿੰਨੇ ਕੁ ਬਣਾ ਰਹੇ ਆ ਫਿਰ ਇਸ ਟਾਈਮ?
ਪੈਸੇ ਤਾਂ ਯਾਰ ਉਹਨਾਂ ਸਾਰੇ ਪਾਸੋਂ ਪੈਸੇ ਲੈਣੇ ਹੀ ਆ।
ਅੱਛਾ।
ਰੇਤਾ ਉਹ ਵੇਚੀ ਜਾਂਦੇ ਆ।
ਹਾਂ।
ਥਾਣਿਆਂ ਦੇ ਵਿੱਚ ਨਜਾਇਜ਼ ਪਰਚੇ ਉਹ ਦਿੱਤੀ ਜਾਂਦੇ ਆ। ਵੀ ਇੱਥੇ ਹੁਣ ਸਾਡੇ ਗੁਆਂਢੋਂ ਮੁੰਡਾ ਚੱਕ ਕੇ ਨਜਾਇਜ਼ ਪਰਚਾ ਉਹਦਾ ਕੀਤਾ, ਐਮਏ ਪਾਸ ਮੁੰਡਾ ਉਹਦਾ ਨਜਾਇਜ਼ ਪਰਚਾ ਕੀਤਾ, ਗੋਲੀਆਂ ਪਾਤੀਆਂ ਉੱਤੇ।
ਅੱਛਾ। ਨਹੀਂ, ਇਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਆ, ਕਿਵੇਂ ਇਹਨੂੰ ਦੇਖਦੇ?
ਕੋਈ ਯੁੱਧ ਨਹੀਂ ਨਸ਼ਾ ਵਿਰੁੱਧ ਦਾ।
ਹਾਂ।
ਘਰੋਂ ਘਰੋਂ ਲੋਕਾਂ ਨੂੰ ਨਜਾਇਜ਼ ਚੱਕ ਚੱਕ ਕੇ ਪਰਚੇ ਕੀਤੇ ਜਾ ਰਹੇ ਆ।
ਹਾਂ।
ਜਿਹੜੇ ਕੰਮ ਕਰਦੇ ਉਹਨਾਂ ਨੂੰ ਕੋਈ ਪੁੱਛਦਾ ਨਹੀਂਗਾ।
ਅੱਛਾ।
ਹਾਂਜੀ।
ਤੁਹਾਡੇ ਪਿੰਡੋਂ ਨਸ਼ਾ ਖਤਮ ਹੋ ਗਿਆ ਖੰਨੇ 'ਚੋਂ?
ਕੋਈ ਨਹੀਂ ਸਾਡੇ ਪਿੰਡੋਂ ਖਤਮ ਹੋਇਆ।
ਕਿੰਨੇ ਕੁ ਲੋਕੀ ਆ ਜਾਂਦੇ ਇੱਥੇ ਨਸ਼ਾ ਲੈਣ?
ਇੱਥੇ ਬਥੇਰੇ ਆਉਂਦੇ, ਬਥੇਰੇ ਆਉਂਦੇ, ਕੋਈ
ਹੈਂ? ਨਹੀਂ ਫਿਰ ਇਹ ਯੁੱਧ ਨਸ਼ਿਆਂ ਵਿਰੁੱਧ ਹਵਾ ਦੇ ਵਿੱਚ ਹੀ ਆ?
ਬਿਲਕੁਲ।
ਹਵਾ 'ਚ ਹੀ ਆ। ਇਹ ਫਿਰ ਕਿਵੇਂ MLA ਸਾਹਿਬ ਕਰਦੇ ਪਏ ਆ ਕਿ ਕਿਵੇਂ ਜੀ?
ਨਹੀਂ ਜੀ, MLA ਨਹੀਂ ਕਰਦੇ। ਇਹ ਸਾਡਾ ਨਗਰ ਹੀ ਕਰਦਾ ਵਾ।
ਕਿਹੜਾ ਪਿੰਡ? ਕਿਹੜਾ ਪਿੰਡ ਹੈ ਤੁਹਾਡਾ, ਇਹ ਦੱਸੋ।
ਆਹ ਸਾਡਾ ਪਿੰਡ ਖੰਨਾ ਜੀ।
ਅੱਛਾ।
ਹਾਂਜੀ।
ਲਾਸਟ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ?
ਹਾਂ, ਲਾਸਟ ਪਿੰਡ ਆ ਫਿਰੋਜ਼ਪੁਰ, ਅੱਗੇ ਆ ਥੋੜਾ ਥੋੜੀ ਦੂਰ ਮੋਗੇ ਦੀ ਹੱਦ ਆ ਜਾਂਦੀ।
MLA ਸਾਹਿਬ ਕਿਹੜੇ ਲੱਗਦੇ ਤੁਹਾਨੂੰ?
ਆ ਕਟਾਰੀਆ ਸਾਹਿਬ ਆ ਜੀ।
ਅੱਛਾ।
ਹਾਂਜੀ।
ਤੇ ਕਿਵੇਂ ਇੱਥੋਂ ਬੱਚਿਆਂ ਬਾਰੇ ਕਹਿ ਰਹੇ, ਦੱਸ ਰਹੇ, ਕੀ ਕਹਿੰਦੇ ਪਏ?
ਬੱਚਿਆਂ ਬਾਰੇ ਜੀ, ਇੱਥੋਂ ਰੋਜ਼ ਹੀ ਲੰਘਦੇ ਸੀ, ਐਡਾ ਐਡਾ ਗੋਡੇ ਗੋਡੇ ਆ, ਤੁਸੀਂ ਵੀ ਹੁਣ ਵੀ ਵਿਖਾਓ, ਪਾਣੀ ਵੇਖੋ ਕਿੱਡਾ ਕਿੱਡਾ ਜਾਵੇ, ਰੇਹੜੀ ਵੇਖੋ ਫਸੀ ਪੀਲਾ।
ਹਾਂ। ਹਾਂ। ਅੱਛਾ।
ਤੇ ਇਹੋ ਜਿਹਾ ਹਾਲ ਆ ਸਾਡੇ ਇੱਥੋਂ ਐ ਚੌਂਕ ਦਾ।
ਹਾਂ।
ਤੇ ਵੇਖੋ ਸਾਡੇ ਸਕੂਲ ਦਾ ਵੀ ਜਾ ਕੇ ਹਾਲ ਵੇਖੋ, ਐਡਾ ਐਡਾ ਜਦੋਂ ਮੀਂਹ ਪੈਂਦਾ ਗੋਡੇ ਗੋਡੇ ਪਾਣੀ ਤੇ ਬੱਚੇ ਕੰਧਾਂ ਤੋਂ ਛਾਲਾਂ ਮਾਰ ਮਾਰ ਕੇ ਪਾਰ ਲੰਘਦੇ।
ਅੱਛਾ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਇਹੋ ਕਰਦੇ ਸੀ ਸਰਕਾਰ ਤੋਂ ਵੀ ਸਾਡਾ ਇਹ ਕੁਛ ਨਾ ਕੁਛ ਕੀਤਾ ਜਾਵੇ, ਪਰ ਉਹ ਨਹੀਂ ਕਰ ਰਹੀ। ਹੁਣ ਨਗਰ ਸਾਡਾ ਜਿਹੜਾ ਇਕੱਠਾ ਹੋ ਕੇ ਸਾਰਾ ਕੰਮ ਕਰ ਰਿਹਾ।
ਹਾਂ, ਕਦੇ ਐਮਐਲਏ ਸਾਹਿਬ ਤੁਹਾਡੇ ਪਿੰਡ ਆਏ ਆ?
ਨਹੀਂ ਆਏ, ਨਹੀਂ ਆਏ।
ਹੈਂ?
ਵੋਟਾਂ ਮੌਕੇ ਆਏ ਸੀ, ਵੋਟਾਂ ਤੋਂ ਇੱਕ ਵਾਰ ਬਾਅਦ ਆਏ, ਉਦੋਂ ਬਸ ਚਾਹ ਪਾਣੀ ਪੀ ਕੇ ਆਪਦਾ ਚਲੇ ਗਏ।
ਜਦ ਅੱਛਾ, ਵੋਟਾਂ ਬਸ।
ਹਾਂ, ਕਹਿੰਦੇ ਕਰਾਂਗੇ ਕਰਾਂਗੇ, ਸਾਡੇ ਪਿੰਡ ਦਾ ਕੁਛ ਨਹੀਂ ਕੀਤਾ। ਆਹ ਵੇਖ ਲਓ, ਆਹੋ ਕੁਛ ਕੀਤਾ ਵਾ।
ਅੱਛਾ।
ਇੱਧਰ ਵੇਖੋ, ਆ ਜਿਹੜਾ ਕੋਈ ਸਾਈਕਲ ਵਾਲਾ ਮੋਟਰਸਾਈਕਲ ਵਾਲਾ ਲੰਘਦਾ, ਸਾਰਿਆਂ ਦੇ ਲੀੜੇ ਖਰਾਬ ਹੁੰਦੇ।
ਹਾਂ, ਤੁਹਾਡੇ ਸੀਵਰੇਜ ਦਾ ਪਾਣੀ ਦਾ ਕਹਿੰਦੇ ਬੁਰਾ ਹਾਲ ਹੈ, ਉਹਦਾ ਕੀ ਕਿਵੇਂ?
ਤੇ ਸੀਵਰੇਜ ਇਹਨਾਂ ਨੇ ਮਨਜ਼ੂਰ ਕੀਤਾ ਸੀ ਤੇ ਐਮਐਲ ਸਾਹਿਬ ਕੋਲੇ ਕਰੇ ਗਏ ਤੇ ਉਹ ਕਹਿੰਦਾ ਜੀ ਮੇਰੇ ਕੋਲ ਇਹਨਾਂ ਗ੍ਰਾਂਟ ਨਹੀਂ ਹੈਗਾ।
ਹਾਂ। ਹਾਂ।
ਤੇ ਅਸੀਂ ਦੱਸ ਕਿੱਧਰ ਨੂੰ ਜਾਈਏ, ਪਾਣੀ ਤਾਂ ਫਿਰ ਇਸ ਤਰ੍ਹਾਂ ਹੀ ਖਲੋਣਾ ਵਾ।
ਹਾਂ। ਅੱਛਾ।
ਤੇ ਅਸੀਂ ਹੁਣ ਆਪਦੀ ਸਫਾਈ ਪਿੰਡ ਦੀ ਆਪ ਕਰ ਰਹੇ ਹਾਂ, ਸਾਨੂੰ ਕੋਈ ਮਦਦ ਨਹੀਂ ਸਰਕਾਰ ਵੱਲੋਂ, ਬੇਕਾਰ ਸਰਕਾਰ ਆ।
ਅੱਛਾ। ਹਾਂ। ਅੱਛਾ। ਤੇ ਵਾਹਿਗੁਰੂ ਜੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ ਵਿਕਾਸ ਹੋ ਰਿਹਾ, ਵੇਖੋ ਤੁਸੀਂ ਬੜੇ ਜੋਰਾਂ ਸ਼ੋਰਾਂ 'ਚ ਆ ਤੇ ਕੀ ਹਾਲ ਚਾਲ ਹੈ ਵੇਖੋ। ਇੱਥੇ ਪਿੰਡ ਖੰਨੇ ਦੇ ਵਿੱਚ ਖੜੇ ਆ, ਹਲਕਾ ਜੀਰਾ ਪੈਂਦਾ ਜੀ, ਹਲਕੇ ਜੀਰੇ ਦਾ ਲਾਸਟ ਪਿੰਡ ਹੈ ਇੱਕ ਤਾਂ।
ਜੀ। ਲਾਸਟ ਪਿੰਡ ਆ। ਹਾਂਜੀ ਹਾਂਜੀ। ਕੁਛ ਵੀ ਆਉਣਾ ਇੱਥੇ ਲਾਸਟ ਤੇ ਆਉਣਾ, ਜੇ ਕੋਈ ਬਿਮਾਰੀ ਆਈ ਉਹ ਵੀ ਲਾਸਟ ਤੇ ਆਉਣੀ ਹੈ, ਜੇ ਕੋਈ ਸੁਵਿਧਾ ਆਈ ਉਹ ਵੀ ਲਾਸਟ ਤੇ ਹੀ ਆਉਣੀ ਹੈ।
ਅੱਛਾ। ਅੱਛਾ,
ਸਾਡੇ ਕੋਲ ਸਾਡੇ ਤੱਕ ਪਹੁੰਚਦਾ ਪਹੁੰਚਦਾ ਤਾਂ ਉਂਝ ਹੀ ਖਾਤੇ ਸਾਫ਼ ਹੋ ਜਾਂਦੇ।
ਤੁਹਾਡੇ ਇੱਥੇ ਪਿੰਡ ਕੋਈ ਕਿਵੇਂ ਕੋਈ ਗ੍ਰਾਂਟ ਗਰੂੰਟ ਆਈ ਜਾਂ ਕੋਈ ਹੋਰ ਕੇ ਹੈ?
ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਨਾ ਦਾ ਹੀ ਨਾ ਦਾ ਹੀ।
ਬਸ ਨਾਂ ਦਾ ਹੀ ਏ। ਅੱਛਾ, ਤੇ ਹੁਣ ਕੀ ਲ- ਅਪੀਲ ਕੀ ਕਰਨਾ ਚਾਹੁੰਦੇ ਹੋ ਜਿਹੜੇ?
ਹਾਂਜੀ। ਅਪੀਲ ਅਸੀਂ ਇਹੀ ਕਰਨਾ ਚਾਹੁੰਦੇ ਵੀ ਇੱਕ ਤਾਂ ਸਹੀ ਤਰੀਕੇ ਨਾਲ ਜਿਹੜਾ ਨਸ਼ੇ ਦਾ ਨਸ਼ਾ ਮਤਲਬ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਲੜ ਰਹੀ ਹੈ ਸਰਕਾਰ, ਉਹ ਕਨਫਰਮ ਕਰੇ ਪਹਿਲਾਂ, ਫਾਈਨਲ ਕਰੇ ਪਹਿਲਾਂ ਅਗਲੇ ਤੋਂ ਵੀ ਵਾਕਿਆ ਇਹ ਬੰਦਾ ਕੰਮ ਕਰਦਾ, ਨਜਾਇਜ਼ ਪਰਚੇ ਨਾ ਕਰੇ ਜਾਣ, ਨਜਾਇਜ਼ ਪਰਚੇ ਨਾ ਕਰਨ, ਜਿਹੜੇ ਲੋਕ ਕਰਦੇ ਉਹਨਾਂ ਦੇ ਪਰਚੇ ਹੋਣੇ ਚਾਹੀਦੇ, ਨਜਾਇਜ਼ ਪਰਚੇ ਨਾ ਕਰਨ।
ਹਾਂ। ਹਾਂ। ਹਾਂ, ਕਿਵੇਂ ਜੀ? ਹਾਂ।
ਸਰਕਾਰ ਦੇ ਅੱਗੇ ਇਹੋ ਬੇਨਤੀ ਆ। ਬਾਕੀ ਉਹਨਾਂ ਕੋਲੇ ਅਜੇ ਦੋ ਸਾਲ ਇਹਨਾਂ ਕੋਲੇ ਹੈਗੇ, ਦੋ ਸਾਲਾਂ ਦੇ ਵਿੱਚ ਜੇ ਤਾਂ ਕੋਈ ਵਿਕਾਸ ਕਰਨਗੇ ਤੇ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਦੇਣਗੇ, ਨਹੀਂ ਤਾਂ ਨਹੀਂ, ਔਖਾ।
ਹਾਂ। ਤੁਹਾ- ਤੁਹਾਡੇ ਪਿੰਡੋਂ ਨਸ਼ਾ ਖਤਮ ਹੋ ਗਿਆ ਹੈ?
ਨਹੀਂ ਹੋਇਆ, ਨਹੀਂ ਹੋਇਆ।
ਹੈਂ? ਕਿੰਨੇ ਕੁ ਲੋਕੀ ਆ ਜਾਂਦੇ ਇੱਥੇ ਨਸ਼ਾ ਲੈਣ?
ਬਹੁਤ ਆ ਜਾਂਦੇ, ਬਹੁਤ ਆ ਜਾਂਦੇ, ਵੱਧ ਵੱਧ ਕਿਰਪਾ ਮਹਾਰਾਜ ਦੀ।
ਹੈਂ? ਵਾਧੂ। ਐ ਆਹ ਵੇਖੋ ਜੀ ਵਿਕਾਸ ਖੰਨੇ ਪਿੰਡ ਦਾ, ਹਲਕੇ ਜੀਰੇ ਦਾ ਪਿੰਡ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਆਹ ਦੇਖੋ ਤੁਸੀਂ।
ਹੈਲੋ।